ਦਾਰ ਪਹੇਲੀ, ਇੱਕ ਛੋਟਾ ਜਾਨਵਰ, ਘੱਟ ਬੁੱਧੀਮਾਨ ਕਹੋ, ਪਰ ਇੱਕ ਮਿਹਨਤੀ ਸੀ ਘੋੜੇ ਵਰਗਾ। ਦੱਸੋ ਕੀ ਹੈ? ਇਸ ਦਾ ਸਹੀ ਜਵਾਬ ਹੈ ਗਧਾ। ਦੂਸਰੀ ਪਹੇਲੀ, ਸਵੇਰੇ ਸਵੇਰੇ ਸਾਰਿਆਂ ਦੇ ਘਰ ਜਾਂਦਾ ਹੈ, ਹਰ ਕਦਮ ਤੇ ਹਰੀ ਦੇ ਗੁਣ ਗਾਉਣਾ, ਜੇ ਮੈਂ ਮਿਲਦਾ ਹਾਂ ਮੈਂ ਬਹੁਤ ਕੁਝ ਦਿੰਦਾ ਹਾਂ। ਇਹ ਬੁਝਾਰਤ ਕਿਸ ਨਾਲ ਸੰਬੰਧਿਤ ਹੈ? ਦੱਸੋ। ਇਸ ਦਾ ਸਹੀ ਜਵਾਬ ਹੈ ਭਿਖਾਰੀ। ਚੌਥੀ ਪਹੇਲੀ, ਬਾਜ਼ਾਰ ਵਿੱਚ ਵਿਕਦੇ ਹਨ ਅੰਡੇ, ਇੱਕ ਦਰਜਨ 150, ਬਨ ਤੰਦੂਰੀ ਅਤੇ ਕਬਾਬ, ਸਵਾਦ ਖਾਸ ਹੈ। ਦੱਸੋ। ਇਸ ਦਾ ਸਹੀ ਜਵਾਬ ਹੈ ਮੁਰਗੀ। ਪੰਜਵੀਂ ਪਹੇਲੀ, ਮਰਦਾਂ ਦੇ ਸਿਰ ਦੀ ਸਜਾਵਟ ਹੁੰਦੀ ਹੈ, ਇਹ ਹਰ ਰੰਗ ਵਿੱਚ ਉਪਲਬਧ ਹਨ, ਸਿੱਖਾਂ ਦਾ ਇਹ ਸਤਿਕਾਰ ਹੈ। ਇਸ ਦਾ ਨਾਮ ਦੱਸੋ ਬੱਚਿਓ। ਇਸ ਦਾ ਸਹੀ ਜਵਾਬ ਹੈ ਪਗੜੀ। ਛੇਵੀਂ ਪਹੇਲੀ, ਉੱਪਰ ਤਿਲ ਵਿਚਕਾਰ ਟਿੱਕੀ, ਪਨੀਰ ਦੀ ਚਟਨੀ, ਹਰ ਚਿੱਟੇ ਵਿੱਚ ਸੁਆਦਾਂ ਦੀ ਬਾਰਿਸ਼, ਦੱਸੋ ਮੈਂ ਕੌਣ ਹਾਂ? ਇਸ ਦਾ ਸਹੀ ਜਵਾਬ ਹੈ ਬਰਗਰ। ਸੱਤਵੀਂ ਪਹੇਲੀ, ਮੈਂ ਕੌਣ ਹੁੰਦਾ ਹਾਂ? ਪਤਲੇ ਕ੍ਰਿਸਪੀ ਗੋਲਡਨ ਬਰਾਊਨਜ਼, ਕੈਚਅਪ ਵਿੱਚ ਡੁਬੋ ਕੇ ਸਭ ਤੋਂ ਵੱਧ ਮਜ਼ੇਦਾਰ ਹੋਣ ਵਾਲਾ। ਇਸ ਦਾ ਸਹੀ ਜਵਾਬ ਹੈ ਫਰੈਂਚ ਫਰਾਈ। ਅੱਠਵੀਂ ਪਹੇਲੀ, ਰੋਟੀ ਵਿੱਚ ਲਪੇਟਿਆ, ਸਵਾਦ ਭਰਾ, ਅੰਦਰ ਸਬਜ਼ੀਆਂ ਅਤੇ ਸਾਹਾਂ ਦੀ ਖੁਸ਼ਬੂ, ਮੈਂ ਕੀ ਹਾਂ?
ਇਸ ਦਾ ਸਹੀ ਜਵਾਬ ਹੈ ਰੋਲ। ਨੌਵੀਂ ਪਹੇਲੀ, ਗੋਲ ਆਕਾਰ ਜਿਸ ਉੱਤੇ ਬਹੁਤ ਸਾਰਾ ਪਨੀਰ ਹੈ ਅਤੇ ਟੁਕੜੇ ਕੱਟ ਕੇ ਖਾਧਾ ਗਿਆ ਹੈ, ਮੈਂ ਕੌਣ ਹਾਂ? ਇਸ ਦਾ ਸਹੀ ਜਵਾਬ ਹੈ ਪੀਜ਼ਾ। 10ਵੀਂ ਪਹੇਲੀ, ਇੱਕ ਲੰਬੀ ਰੋਟੀ, ਅੰਦਰ ਖੱਟੇ ਦਾ ਘਰ, ਉੱਪਰ ਚਟਣੀ ਦੀ ਇੱਕ ਪਤਲੀ ਲਕੀਰ। ਇਸ ਨੂੰ ਇੱਕ ਹੱਥ ਨਾਲ ਫੜ ਕੇ ਸਿੱਧਾ ਖਾਓ। ਇਸ ਦਾ ਸਹੀ ਜਵਾਬ ਹੈ ਹੌਟ ਡੌਗ। 11ਵੀਂ ਪਹੇਲੀ, ਬਾਹਰੋਂ ਕ੍ਰਿਸਪੀ, ਅੰਦਰੋਂ ਨਰਮ, ਮਸਾਲਿਆਂ ਵਿੱਚ ਡੁਬੋਇਆ ਇੱਕ ਸੁਆਦੀ ਟੁਕੜਾ, ਮੈਂ ਕੌਣ ਹਾਂ? ਇਸ ਦਾ ਸਹੀ ਜਵਾਬ ਹੈ ਫਰਾਈਡ ਚਿਕਨ। 12ਵੀਂ ਪਹੇਲੀ, ਤਵੇ ਤੇ ਤਲੇ ਹੋਏ ਲੰਬੇ ਪਤਲੇ ਤਾਰ, ਮੈਂ ਕੌਣ ਹਾਂ? ਇਸ ਦਾ ਸਹੀ ਜਵਾਬ ਹੈ ਨੂਡਲਜ਼।